ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾ ਤੇਰਾ Boutique ਤੇ। ਉਮੀਦ ਹੈ ਤੁਸੀਂ ਵਧੀਆ ਹੋਗੇ, ਆਪਾਂ ਵੀ ਬਹੁਤ ਵਧੀਆ। ਤੇ ਆਪ ਅੱਜ ਆਪਾਂ ਸ਼ਰਟ ਦੀ ਲਾਈਨਿੰਗ cutting ਕਰਾਂਗੇ। ਤੁਹਾਨੂੰ ਮੈਂ ਅਲੱਗ ਜਿਹੇ ਤਰੀਕੇ ਨਾਲ ਸ਼ਰਟ ਦੀ ਲਾਈਨਿੰਗ cutting ਕਰਨ ਬਾਰੇ ਦੱਸਾਂਗੀ ਕਿੱਦਾਂ cutting ਕਰਨੀ ਆ। ਇਹ ਹੈ ਸ਼ਰਟ ਦੀ ਲਾਈਨਿੰਗ ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਇੱਦਾਂ ਫੋਲਡ ਕਰ ਲੈਣਾ। ਇਹਨੂੰ ਮੈਂ ਧੋ ਕੇ, ਵਾਸ਼ ਕਰਕੇ ਚੰਗੀ ਤਰ੍ਹਾਂ ਤੇ ਸੁਕਾ ਕੇ ਇਹਨੂੰ ਮੈਂ ਪ੍ਰੈਸ ਕਰ ਲਈ ਹੈ। ਪ੍ਰੈਸ ਕਰਕੇ ਆਪਾਂ ਇੱਦਾਂ ਫੋਲਡ ਕਰਕੇ ਆਪਾਂ ਕਾਨ ਕੱਢ ਲੈਣਾ ਹੈ। ਠੀਕ ਹੈ ਜੀ, ਇੱਦਾਂ ਫੋਰ ਫੋਲਡ ਕਰਕੇ ਤੇ ਕਾਨ ਕੱਢ ਲੈਣੀ ਆ। ਜਦੋਂ ਤੁਸੀਂ ਫੋਲਡ ਕਰਦੇ ਹੋ ਤਾਂ ਫੋਲਡ ਵਿੱਚ ਤੁਹਾਡੇ ਕੋਈ ਵਲ ਪੈਂਦਾ ਹੈ, ਸਮਝੋ ਤਾਂ ਤੁਹਾਡੇ ਇਹਦੇ ਕਾਨ ਹੈਗੀ ਆ। ਤੇ ਸਭ ਤੋਂ ਪਹਿਲਾਂ ਆਪਾਂ ਲਾਈਨਿੰਗ ਕੱਟਾਂਗੇ ਸ਼ਰਟ ਦੀ। ਤੇ ਮੈਂ ਸ਼ਰਟ ਸੂਟ cutting ਕਰ ਚੁੱਕੀ ਹਾਂ। ਇੱਦਾਂ ਆਪਾਂ ਪਹਿਲੇ ਫੋਲਡ ਕਰਨਾ ਆ ਦੇਖੋ, ਤੇ ਇਹਨੂੰ ਪਹਿਲੇ ਆਪਾਂ ਫੋਲਡ ਕਰ ਲੈਣਾ, ਇੱਦਾਂ ਕਰਕੇ ਫੋਲਡ ਕਰਨਾ। ਠੀਕ ਹੈ ਜੀ, ਤੇ ਇੱਦਾਂ ਕਰਕੇ ਸਭ ਤੋਂ ਪਹਿਲਾਂ ਫੋਲਡ ਕਰ ਲੈਣਾ ਇਹਨੂੰ ਚੰਗੀ ਤਰ੍ਹਾਂ। ਫੋਲਡ ਕਰਕੇ ਇਹਨੂੰ ਇਹਨੂੰ ਆਪਾਂ ਸੈੱਟ ਕਰ ਲੈਣਾ। ਤੁਹਾਨੂੰ ਅਲੱਗ ਜਿਹੇ ਤਰੀਕਾ ਔਰ ਬਹੁਤ ਹੀ ਸੌਖਾ ਤੇ ਬਹੁਤ ਹੀ ਜਲਦੀ ਲਾਈਨਿੰਗ cutting ਹੋ ਜਾਂਦੀ ਹੈ। ਇੱਦਾਂ ਇੱਦਾਂ ਆਪਾਂ ਫੋਲਡ ਕਰ ਲੈਣਾ। ਠੀਕ ਹੈ ਜੀ, ਇੱਦਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਆਪਾਂ ਸ਼ਰਟ ਪੀਸ ਲੈਣਾ। ਤੁਸੀਂ ਪਹਿਲਾਂ ਸੂਟ ਦੀ cutting ਕਰ ਲੈਣੀ ਆ, ਤੇ ਜੇ ਨਹੀਂ ਵੀ cutting ਕਰਨੀ ਤੇ ਤੁਸੀਂ ਇੱਦਾਂ ਘੇਰਾ ਲੈ ਲੈਣਾ। ਠੀਕ ਹੈ ਜੀ, ਤੇ ਘੇਰਾ ਲੈਣ ਤੋਂ ਬਾਅਦ ਇੱਦਾਂ ਤੁਸੀਂ ਜਿੱਦਾਂ ਘੇਰਾ ਲੈਣਾ ਤੇ ਘੇਰੇ ਤੋਂ ਹਾਫ ਇੰਚ ਤੁਸੀਂ ਮਾਰਜਨ ਲੈਣਾ, ਮਤਲਬ ਐਕਸਟਰਾ ਲੈਣਾ ਜਿਹੜਾ ਇੱਕ ਸਾਈਡ ਤੋਂ। ਆਹ ਦੇਖੋ, ਤੇ ਮੈਂ ਸ਼ਰਟ ਦੀ cutting ਕਰ ਲਈ ਹੈ ਤੇ ਆਪਾਂ ਇਹਦੇ ਉੱਪਰ ਆਪਾਂ ਸ਼ਰਟ ਵਿਛਾਣੀ ਆ। ਠੀਕ ਹੈ ਜੀ, ਸ਼ਰਟ ਵਿਛਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਸ਼ਰਟ ਵਿਛਾ ਲੈਣੀ ਹੈ ਤੇ ਇੱਕ ਪਾਸੋਂ ਬਰਾਬਰ ਰੱਖਣਾ ਤੇ ਇੱਕ ਸਾਈਡ ਤੋਂ ਆਪਾਂ ਹਾਫ ਇੰਚ ਲੂਜ਼ ਰੱਖਾਂਗੇ। ਠੀਕ ਹੈ ਜੀ, ਜਿੱਦਾਂ ਆਪਾਂ ਘੇਰਾ ਫੋਲਡ ਕਰਦੇ ਹਾਂ ਨੀਚੇ ਤਾਂ ਸਾਡੀ ਲਾਈਨਿੰਗ ਇਕੱਠੀ ਹੋ ਸਕਦੀ ਆ, ਤਾਂ ਕਈ ਵਾਰ ਲਾਈਨਿੰਗ 'ਤੇ ਖਿੱਚ ਵੀ ਪੈਂਦੀ ਹੈ। ਇੱਦਾਂ ਤੁਸੀਂ ਹਾਫ ਇੰਚ ਹਮੇਸ਼ਾ ਲਾਈਨਿੰਗ ਜ਼ਿਆਦਾ ਹੀ ਲੈਣੀ ਆ, ਜਿਹੜੀ ਸਾਡੀ ਲਾਈਨਿੰਗ 'ਤੇ ਇਹ ਕੱਪੜੇ 'ਚ ਸ਼ਰਟ 'ਤੇ ਘੇਰੇ 'ਚ ਖਿੱਚ ਨਾ ਪਵੇ, ਤੇ ਤੁਸੀਂ ਹਾਫ ਇੰਚ ਜ਼ਿਆਦਾ ਲੈ ਲੈਣੀ। ਇੱਦਾਂ ਚੰਗੀ ਤਰ੍ਹਾਂ ਵਿਛਾ ਲੈਣਾ ਇਹਨੂੰ ਬਰਾਬਰ ਕਰਕੇ ਤੇ ਇੱਕ ਪਾਸੋਂ ਹਾਫ ਇੰਚ ਲੂਜ਼ ਲੈ ਲੈਣੀ ਹੈ ਤੇ ਇੱਕ ਪਾਸੋਂ ਦੂਜੇ ਪਾਸੇ ਸਾਈਡ ਤੋਂ ਆ ਦੇਖੋ ਮੈਂ ਪੂਰਾ ਰੱਖਿਆ, ਇੱਧਰੋਂ ਮੈਂ ਹਾਫ ਇੰਚ ਆ ਦੇਖੋ ਜ਼ਿਆਦਾ ਲਵਾਂਗੀ। ਜ਼ਿਆਦਾ ਲੈਣ ਤੋਂ ਬਾਅਦ ਆਪਾਂ cutting ਕਰ ਲੈਣੀ ਆ। cutting ਕਰਨ ਕਰਕੇ ਇੱਦਾਂ ਹੀ ਆਪਾਂ ਬੈਕ ਪੀਸ ਵੀ ਆਪਾਂ ਇੱਦਾਂ ਹੀ ਵਿਛਾ ਲੈਣਾ ਹੈ। ਫਰੰਟ ਪੀਸ cutting ਹੋਈ ਆ ਤੇ ਬੈਕ ਪੀਸ ਵੀ ਆਪਾਂ ਇੱਦਾਂ ਹੀ ਵਿਛਾ ਕੇ ਦੇਖ ਸਕਦੇ ਤੁਸੀਂ ਤੇ ਕਿੰਨੀ ਜਲਦੀ ਲਾਈਨਿੰਗ cutting ਹੋ ਗਈ ਆ। ਇਹਦਾ ਆਪਾਂ ਕੱਪੜਾ ਵਿਛਾਉਂਦੇ ਹਾਂ, ਫਿਰ ਉਹਦੇ ਉੱਪਰ ਲਾਈਨਿੰਗ ਰੱਖਦੇ ਹਾਂ ਤੇ ਕਿੰਨਾ ਟਾਈਮ ਲੱਗਦਾ। ਠੀਕ ਹੈ ਜੀ, ਬਰਾਬਰ ਕਰਨ ਲੱਗਿਆ ਇੱਦਾਂ ਕੋਈ ਟਾਈਮ ਲੱਗਦਾ, ਮਿੰਟ 'ਚ ਤੁਹਾਡੀ ਲਾਈਨਿੰਗ cutting ਹੋ ਜਾਂਦੀ ਹੈ। ਤੇ ਇੱਦਾਂ ਮੈਂ ਦੱਸ ਰਹੀ ਹਾਂ ਕਿ ਲਾਈਨਿੰਗ 'ਚ ਜਿੱਦਾਂ ਤੁਹਾਡਾ ਇੱਦਾਂ ਫੋਲਡ ਕਰਨ ਦੇ ਵਲ ਪਏ, ਸਮਝੋ ਤੁਹਾਡੀ ਲਾਈਨਿੰਗ 'ਚ ਹੈਗਾ ਕਾਣ ਹੈਗੀ ਆ। ਠੀਕ ਹੈ ਜੀ, ਤੇ ਮੇਰੇ ਬਿਲਕੁਲ ਵਲ ਨਹੀਂ ਪਿਆ, ਮੈਂ ਪ੍ਰੈਸ ਕਰਕੇ ਇਹਨੂੰ ਸਿੱਧਾ ਕਰ ਲਿਆ। ਉਹ ਤੋਂ ਬਾਅਦ ਆਪਾਂ ਬੈਕ ਪੀਸ ਵੀ ਆਪਾਂ ਇੱਦਾਂ ਹੀ ਇਹਦੇ ਉੱਪਰ ਰੱਖ ਕੇ ਵਿਛਾ ਕੇ ਤੇ ਇਹਨੂੰ cutting ਕਰ ਲੈਣਾ ਤੇ ਬੈਕ ਪੀਸ ਵੀ ਆਪਾਂ ਹਾਫ ਇੰਚ ਜ਼ਿਆਦਾ ਲੈਣੇ ਆ। ਠੀਕ ਹੈ ਜੀ, ਤੇ ਇੱਦਾਂ ਆਪਾਂ ਚੰਗੀ ਤਰ੍ਹਾਂ ਵਿਛਾ ਲੈਣਾ। ਜਿੱਦਾਂ ਆਪਾਂ ਫਰੰਟ ਪੀਸ cutting ਕੀਤਾ, ਸੇਮ ਹੀ ਆਪਾਂ ਬੈਕ ਪੀਸ cutting ਕਰ ਲੈਣਾ।
ਠੀਕ ਹੈ ਜੀ। ਤੇ ਇਹ ਬਹੁਤ ਹੀ ਸੌਖਾ ਤਰੀਕਾ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਆਪਣੇ ਭੈਣਾਂ ਦੋਸਤਾਂ ਨਾਲ ਵੀਡੀਓ ਸ਼ੇਅਰ ਕਰਿਆ ਕਰੋ ਜ਼ਰੂਰ। ਠੀਕ ਹੈ ਜੀ। ਆਹ ਦੇਖੋ, ਬੈਕ ਪੀਸ ਵੀ ਆਪਾਂ cutting ਕਰ ਲਈ ਆ ਤੇ ਉਹ ਤੋਂ ਬਾਅਦ ਆਪਾਂ ਇਹਦੇ ਮੋਢੇ cutting ਕਰਾਂਗੇ, ਕਿਉਂਕਿ ਮੈਂ ਸ਼ਰਟ ਦੇ ਮੋਟਿੰਗ ਕਟੇ cutting ਸੋਰੀ cutting ਕਰ ਚੁੱਕੀ ਹਾਂ ਤੇ ਇਹਦੇ ਸਿਰਫ ਲਾਈਨਿੰਗ ਦੇ ਰਹਿ ਗਏ ਆ। ਤੇ ਲਾਈਨਿੰਗ ਦੇ cutting ਕਰਕੇ ਨਿਸ਼ਾਨੇ ਲਗਾ ਕੇ ਆਪਾਂ ਇਹਨੂੰ ਸਟਿਚ ਕਰਨਾ ਬਾਅਦ 'ਚ। ਤੇ ਇੱਦਾਂ ਆਪ ਦੇਖੋ, ਇੱਦਾਂ ਆਪਾਂ ਇਹਨੂੰ ਖੋਲ੍ਹ ਲੈਣਾ ਪੀਸ ਨੂੰ, ਇਹਨੂੰ ਸਾਈਡ 'ਤੇ ਰੱਖ ਲੈਣਾ ਤੇ ਇੱਦਾਂ ਵਿਛਾ ਲੈਣਾ ਇਹਨੂੰ। ਆਹ ਦੇਖੋ, ਵਿਛਾਉਣ ਤੋਂ ਬਾਅਦ ਇਹਨੂੰ ਇੱਦਾਂ ਆਪਾਂ ਫੋਲਡ ਕਰ ਲੈਣਾ। ਫੋਲਡ ਕਰਕੇ ਤੇ ਮੋਢੇ ਦੀ ਆਪਾਂ cutting ਕਰ ਲੈਣੀ ਸੇਮ ਹੀ ਇਹਦੇ ਉੱਪਰ ਰੱਖ ਕੇ। ਇਹਨੂੰ ਮੈਂ ਪ੍ਰੈਸ ਨਾਲ ਸੈੱਟ ਕਰ ਲਿਆ ਦੇਖੋ, ਤੇ ਇਹਦੀ ਆਪਾਂ cutting ਕਰ ਦੇਣੀ ਹੈ ਮੋਢੇ ਦੀ ਇਹਦੇ ਨਾਲ ਨਾਲ ਬਿਲਕੁਲ। ਤੇ ਐਕਸਟਰਾ ਕੱਪੜਾ ਉਹ ਵੀ ਆਪਾਂ cutting ਵੱਧ ਘੱਟ ਹੋਏਗਾ ਤੇ ਉਹ ਵੀ ਆਪਾਂ cutting ਕਰ ਲੈਣੀ ਹੈ। ਠੀਕ ਹੈ ਜੀ। ਹੈ ਨਾ ਇੱਕ ਵਧੀਆ ਤਰੀਕਾ? ਤੇ ਜੇ ਤੁਹਾਨੂੰ ਸੌਖਾ ਲੱਗਾ ਤਾਂ ਕਮੈਂਟ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਤੁਹਾਡੇ ਲਈ ਹੈਲਪਫੁਲ ਵੀਡੀਓ ਹੋਵੇਗੀ। ਤੇ ਕਿਸੇ ਨੂੰ ਵੀ ਕੋਈ ਮਤਲਬ ਸਮਝ ਨਹੀਂ ਲੱਗੀ ਤਾਂ ਕਮੈਂਟ 'ਚ ਲਿਖ ਸਕਦੇ ਹੋ ਤੁਸੀਂ। ਤੇ ਇੱਦਾਂ ਆਪਾਂ ਵਿਛਾ ਲੈਣਾ ਚੰਗੀ ਤਰ੍ਹਾਂ। ਤੇ ਸਭ ਤੋਂ ਪਹਿਲਾਂ ਕੱਪੜਾ ਵਿਛਾਉਣਾ ਬਹੁਤ ਜ਼ਰੂਰੀ ਹੈ, ਬਰਾਬਰ ਕਰਨਾ, ਤੁਹਾਡਾ ਸੈਂਟਰ ਹੋਣਾ ਚਾਹੀਦਾ ਸੂਟ ਦਾ, ਬਰਾਬਰ ਹੋਣਾ ਚਾਹੀਦਾ। ਤੇ ਕੱਪੜਾ ਮਤਲਬ ਜਲਦਬਾਜ਼ੀ ਨਹੀਂ ਕਰਨੀ ਸ਼ਰਟ cutting ਕਰਨ ਲੱਗਿਆ। ਜੇ ਤੁਸੀਂ ਸ਼ਰਟ ਦੀ cutting ਗਲਤ cutting ਕਰ ਦੋਗੇ ਤਾਂ ਤੁਹਾਡੇ ਸੂਟ ਦੀ cutting ਗਲਤ ਹੋ ਜਾਏਗੀ। ਇੱਦਾਂ ਆਪਾਂ cutting ਕਰ ਲੈਣੀ ਆ। ਠੀਕ ਹੈ ਜੀ। ਤੇ ਉੱਪਰੋਂ ਵੀ ਆਪਾਂ cutting ਕਰ ਲੈਣੀ ਹੈ ਤੇ ਸਾਈਡ ਤੋਂ ਵੀ ਥੋੜ੍ਹਾ ਜਿਹਾ ਮੇਰਾ ਕੱਪੜਾ ਵੱਧ ਘੱਟ ਹੈ, ਇਹਨੂੰ ਵੀ ਆਪਾਂ ਬਰਾਬਰ ਕਰ ਲੈਣਾ। ਠੀਕ ਹੈ ਜੀ। ਇੱਦਾਂ ਹੀ ਆਪਾਂ ਬੈਕ ਪੀਸ cutting ਕਰ ਲੈਣੀ ਹੈ। ਤੇ ਇਹ ਹੋ ਗਈ ਮੇਰੀ ਸ਼ਰਟ ਦੀ cutting. ਤੇ ਬਾਕੀ ਮੈਂ ਵੀ ਨੈਕ ਦੀ ਚੌੜਾਈ ਬਾਰੇ ਵੀ ਤੁਹਾਨੂੰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੀ ਤੇ ਆਪਾਂ ਇਹਦੀ ਚੌੜਾਈ ਘੱਟ ਕਿੱਦਾਂ ਕਰ ਸਕਦੇ ਹਾਂ, ਮਤਲਬ ਜਿਹੜੇ ਕਢਾਈ ਵਾਲੇ ਗਲੇ ਵੀ ਨੈਕ 'ਚ ਆ ਰਹੇ ਆ। ਤਾਂ ਇਹਦੀ ਆਪਾਂ ਚੌੜਾਈ ਵੈਸੇ ਬਹੁਤ ਚੌੜਾਈ ਹੁੰਦੀ ਆ, ਅੱਠ ਨੌ ਇੰਚ ਚੌੜਾਈ ਹੁੰਦੀ ਆ, ਜਿੱਦਾਂ ਆਪਾਂ ਰੱਖਦੇ ਹਾਂ ਪੰਜ ਛੇ ਇੰਚ। ਠੀਕ ਹੈ, ਜ਼ਿਆਦਾ ਨੋਰਮਲ ਛੇ ਇੰਚ ਹੀ ਹੁੰਦੀ ਆ ਤੇ ਇਹ ਤੋਂ ਵੱਧ ਬਹੁਤ ਘੱਟ ਰੱਖਦੇ ਆ। ਤੇ ਵੈਸੇ ਤਾਂ ਇਹਦੀ ਮੇਰੇ ਨੈਕ ਦੀ ਚੌੜਾਈ ਸੱਤ ਅੱਠ ਇੰਚ ਆ। ਠੀਕ ਹੈ ਜੀ। ਇਹਦੀ ਮੈਂ ਚੌੜਾਈ ਘੱਟ ਕਰਾਂਗੀ ਤੇ ਉਹ ਵੀ ਵੀਡੀਓ ਜ਼ਰੂਰ ਦੇਖਿਓ ਤੇ ਵੀਡੀਓ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਇੱਦਾਂ ਹੀ ਆਪਾਂ ਦੇਖੋ, ਬੈਕ ਪੀਸ ਪਹਿਲੇ ਮੈਂ cutting ਕੀਤਾ ਸੀ ਉਹਦਾ ਮੋਢਾ ਲਾਈਨਿੰਗ ਦਾ, ਤੇ ਇੱਦਾਂ ਹੀ ਆਪਾਂ ਫਰੰਟ ਪੀਸ cutting ਕਰ ਲਾਂਗੇ।
ਠੀਕ ਹੈ ਜੀ। ਤੇ ਇਹਦੀ ਮੈਂ ਬਾਹਾਂ ਵੀ cutting ਬਾਅਦ 'ਚ ਕਰਾਂਗੀ, ਤੇ ਜਦੋਂ ਆਪਾਂ ਸਟਿਚ ਕਰਨਾ ਮੈਂ ਉਦੋਂ cutting ਕਰਾਂਗੀ। ਬਾਹਾਂ ਦੇ ਪੀਸ ਉਤਾਰ ਚੁੱਕੀ ਹਾਂ ਮੈਂ ਤੇ ਸਿਰਫ ਉਹਦੇ ਲਾਈਨਿੰਗ ਦੀ cutting ਕਰਨੀ ਆ, ਉਹ ਵੀ ਤੁਹਾਨੂੰ ਮੈਂ ਦੱਸਾਂਗੀ ਕਿੱਦਾਂ cutting ਕਰਨੀ ਆ। ਇੱਦਾਂ ਆਪਾਂ ਕੱਪੜਾ ਬਰਾਬਰ ਕਰਕੇ ਤਾਂ ਆਪਾਂ ਇਹਦੀ cutting ਕਰ ਲੈਣੀ ਆ। ਠੀਕ ਹੈ ਜੀ। ਇਹ ਤੇ ਬਹੁਤ ਸੌਖਾ ਤਰੀਕਾ ਹੈ ਤੇ ਮੈਨੂੰ ਵੀ ਬਹੁਤ ਵਧੀਆ ਲੱਗਾ। ਤੇ ਜੇ ਹੋਰ ਵੀ ਕੋਈ ਤਰੀਕਾ ਹੈ, ਪਲੀਜ਼ ਮੇਰੇ ਨਾਲ ਸ਼ੇਅਰ ਜ਼ਰੂਰ ਕਰਿਓ, ਕਮੈਂਟ 'ਚ ਲਿਖ ਕੇ ਦੱਸਿਓ। ਤੇ ਇੱਦਾਂ ਆਪਾਂ ਇਹਦਾ ਮੋਢਾ cutting ਕਰ ਲੈਣੀ ਹੈ। ਤਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਇਹ ਹੈ ਲਾਈਨਿੰਗ ਵਾਲੇ ਸੂਟ ਦੀ cutting. ਤੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ ਜੀ।